ਸਰਕਾਰ ਦੇ ਨਾਲ ਹੈ, ਲੋਕਾਂ ਦੇ ਨਾਲ ਨਹੀਂ ਹੈ। ਮੈਂ ਬੇਨਤੀ ਕਰਾਂਗਾ ਕਿ ਆਰਾਮ ਨਾਲ ਗੱਡੀ ਕੱਢ ਲਿਆ ਜੀ, ਆਰਾਮ ਨਾਲ। ਥੋੜਾ ਜਿਹਾ ਇਹਨੂੰ ਹੋ ਜਾਓ, ਐਨੂੰ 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 ਆ ਜਾਓ, ਐਨੂੰ। ਇੱਕ ਗੱਲ ਧਿਆਨ ਨਾਲ ਸੁਣੋ, ਆਪਾਂ ਜਿਹੜੀ ਲੜਾਈ ਲੜ ਰਹੇ ਆ ਉਹਦੇ ਆਸਤੇ ਵੋਟਾਂ ਮੰਗਣ ਵਾਲਿਆਂ ਨੇ ਕਦੇ ਆਵਾਜ਼ ਚੁੱਕੀ ਹੈ? ਕਦੇ ਉਹਨਾਂ ਨੇ ਮਨਰੇਗਾ ਦੀ ਦਿਹਾੜੀ ਦੀ, ਤੁਹਾਡੇ ਲਈ ਡਾਕਟਰੀ ਸਹੂਲਤਾਂ ਦੀ, ਤੁਹਾਡੇ ਬੱਚਿਆਂ ਦੀ ਪੜ੍ਹਾਈ ਲਈ ਗੱਲ ਕੀਤੀ ਹੈ? ਫਿਰ ਦੇਖੋ ਆਪਣੀ ਜਿਹੜੀ ਲੜਾਈ ਹੈ, ਅੰਦਰ ਜਾਣਾ ਜੀ, ਆ ਜਾਓ, ਆ ਜਾਓ, ਆ ਜਾਓ, ਅਗਲੇ ਪਾਸੇ ਨੂੰ ਆ ਜਾਓ।
ਇੱਥੇ ਗੇਟ ਅੱਗੇ।
ਕਾਕਾ ਲੈ ਜਾ ਮਾੜਾ ਜਿਹਾ। ਇਨਕਲਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੀ ਲੜਾਈ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਵਪਾਰੀ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਨੂੰ ਲੁੱਟਣਾ ਬੰਦ ਕਰੋ ਕਹੋ, ਤੁਸੀਂ ਕਹਿਣਾ ਹੱਕਾਂ ਦਾ ਪ੍ਰਬੰਧ ਕਰੋ। ਪੰਜਾਬ ਨੂੰ ਲੁੱਟਣਾ ਬੰਦ ਕਰੋ,
ਹੱਕਾਂ ਦਾ ਪ੍ਰਬੰਧ ਕਰੋ।
ਪੰਜਾਬ ਨੂੰ ਲੁੱਟਣਾ ਬੰਦ ਕਰੋ,
ਹੱਕਾਂ ਦਾ ਪ੍ਰਬੰਧ ਕਰੋ।
ਭ੍ਰਿਸ਼ਟਾਚਾਰੀ ਅਫਸਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਚੋਰ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਚੋਰ ਠੇਕੇਦਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਥੀਓ, ਆਪਾਂ ਅੱਜ ਜਿਹੜੀ ਲੜਾਈ ਸ਼ੁਰੂ ਕੀਤੀ ਹੈ, ਤੁਹਾਨੂੰ ਲੱਗਦਾ ਹੋਊਗਾ ਕਿ ਆਪਾਂ ਬਹੁਤ ਘੱਟ ਲੋਕ ਹਾਂ। ਇਹ ਭੁੱਲ ਜਾਓ, ਇਹ ਪੰਜਾਬ ਦੇ ਨੜਿਨਵੇਂ ਫੀਸਦੀ ਲੋਕਾਂ ਦੀ ਲੜਾਈ ਹੈ। ਅੱਜ ਪੰਜਾਬ ਦੇ ਵਿੱਚ ਘੱਟ ਤੋਂ ਘੱਟ ਹਰ ਰੋਜ਼ ਪੰਜ ਸੌ ਥਾਵਾਂ ਦੇ ਉੱਤੇ ਮਜ਼ਦੂਰਾਂ ਦੇ, ਕਿਸਾਨਾਂ ਦੇ ਔਰ ਉਹਨਾਂ ਲੋਕਾਂ ਦੇ ਜਿਨ੍ਹਾਂ ਦੇ ਨਾਲ ਥਾਣਿਆਂ 'ਚ, ਕਚਹਿਰੀਆਂ 'ਚ, ਇਸੇ ਤਰ੍ਹਾਂ ਹੋਰ ਸਰਕਾਰੀ ਦਫ਼ਤਰਾਂ 'ਚ ਨਾਇਨਸਾਫੀਆਂ ਹੁੰਦੀਆਂ ਨੇ, ਹਰ ਰੋਜ਼ ਪੰਜ ਸੌ ਧਰਨਾ ਲੱਗਦਾ ਹੈ। ਸੋ ਲੋੜ ਕੇਵਲ ਇੰਨੀ ਹੈ ਕਿ ਅੱਜ ਸਾਨੂੰ ਲੋਕਾਂ ਦੇ ਵਿੱਚ ਤੇ ਜੋਕਾਂ ਦੇ ਵਿੱਚ ਫਰਕ ਕਰਨਾ ਸਿੱਖਣ ਦੀ ਜ਼ਰੂਰਤ ਹੈ। ਆਪਾਂ ਕਈ ਵਾਰੀ ਜਦੋਂ ਮੁਸ਼ਕਲਾਂ 'ਚ ਘਿਰੇ ਹੁੰਨੇ ਆ, ਆਪਾਂ ਬਾਬਾ ਬਦਲ ਲੈਂਦੇ ਆ ਵੀ ਐਸ ਬਾਬੇ ਦੀਆਂ ਪੁੜੀਆਂ ਦੇ ਨਾਲ ਇਲਾਜ ਨਹੀਂ ਹੁੰਦਾ, ਹੁਣ ਆਪਾਂ ਦੂਜੇ ਬਾਬੇ ਕੋਲੇ ਚੱਲ ਵੜੀਏ। ਮਾਫ ਕਰਨਾ, ਕਈ ਵਾਰੀ ਅਸੀਂ ਗੁਰਦੁਆਰਾ ਮੰਦਰ ਵੀ ਬਦਲ ਲੈਂਦੇ ਆ, ਇੱਥੋਂ ਤੱਕ ਕਿ ਕਈ ਵਾਰੀ ਧਰਮ ਵੀ ਬਦਲ ਲੈਂਦੇ ਆ ਵੀ ਇਹਦੇ 'ਚ ਸਾਡੇ ਨਾਲ ਇਨਸਾਫ ਹੋ ਜੂ। ਸਾਡੀ ਲੜਾਈ ਲੁੱਟਣ ਵਾਲੇ ਲੋਕਾਂ ਦੇ ਨਾਲ ਹੈ, ਜਿਨ੍ਹਾਂ ਨੇ ਸਾਡੀ ਮਨਰੇਗਾ ਦੀ ਦਿਹਾੜੀ ਖਾਧੀ, ਕਿਸਾਨਾਂ ਦੇ ਫਸਲਾਂ ਦੇ ਭਾਅ ਖਾਧੇ, ਸਾਨੂੰ ਥਾਣਿਆਂ 'ਚ ਕਚਹਿਰੀਆਂ 'ਚ ਰੋਲਿਆ, ਸਾਨੂੰ ਬਣਦੀਆਂ ਸਹੂਲਤਾਂ ਨਹੀਂ ਦਿੱਤੀਆਂ। ਤੁਹਾਨੂੰ ਗੱਲ ਸਮਝਣੀ ਪਏਗੀ, ਇਹ ਲੜਾਈ ਬਹੁਤ ਵੱਡੀ ਹੈ। ਤੁਸੀਂ ਜਿੰਨਾ ਕਮਾਉਂਦੇ ਹੋ, ਮੰਨ ਲਓ ਤੁਹਾਡੀ ਤਿੰਨ ਸੌ ਰੁਪਈਆ ਦਿਹਾੜੀ ਹੈ, ਔਰ ਜੇ ਦੋ ਜਾਣੇ ਘਰੋਂ ਕਮਾਉਣ ਜਾਂਦੇ ਆ ਤਾਂ ਤੁਸੀਂ ਬਾਰਾਂ ਹਜ਼ਾਰ ਰੁਪਈਆ ਜਿਹੜਾ ਹੈਗਾ ਅਠਾਰਾਂ ਹਜ਼ਾਰ ਰੁਪਇਆ ਮਹੀਨੇ ਦਾ ਕਮਾਉਂਦੇ ਹੋ, ਸਰਕਾਰ ਉਹਦੇ ਵਿੱਚੋਂ ਅੱਧੇ ਪੈਸੇ ਲੈ ਜਾਂਦੀ ਆ, ਅੱਧੇ ਪੈਸੇ। ਧਿਆਨ ਨਾਲ ਸਮਝੋ, ਅੱਜ ਜਿਹੜਾ ਤੁਸੀਂ ਡੀਜ਼ਲ ਤੇ ਪੈਟਰੋਲ ਖਰੀਦਦੇ ਹੋ, ਸੌ ਰੁਪਏ ਦਾ ਖਰੀਦੀਏ, ਸਰਕਾਰ ਉਹਦੇ ਚੋਂ ਸੱਤਰ ਲੈ ਜਾਂਦੀ ਹੈ। ਆ ਜਿੰਨੀਆਂ ਦੁਕਾਨਾਂ 'ਚ ਸੌਦਾ ਪਿਆ, ਇਹ ਤੁਹਾਡੇ ਘਰਾਂ 'ਚ ਨਹੀਂ ਬਣਦਾ। ਖੰਡ ਕਿਤੋਂ ਆਉਂਦੀ ਆ, ਪੱਤੀ ਕਿਤੋਂ ਆਉਂਦੀ ਆ, ਕੱਪੜਾ ਕਿਤੋਂ ਆਉਂਦਾ, ਜੁੱਤੀਆਂ ਚੱਪਲਾਂ ਕਿਤੋਂ ਆਉਂਦੀਆਂ, ਉਹ ਸਾਰਾ ਕੁਝ ਟਰੱਕਾਂ ਤੇ ਆਉਂਦਾ। ਸਾਰਾ ਤੇਲ ਦਾ ਖਰਚਾ ਹਰ ਇੱਕ ਸੌਦੇ ਤੇ ਪੈਂਦਾ। ਤੁਹਾਡੀ ਜੇਬ ਚੋਂ ਜਦੋਂ ਪੈਸਾ ਨਿਕਲਦਾ, ਤੁਸੀਂ ਕੋਈ ਚੀਜ਼ ਖਰੀਦਦੇ ਹੋ ਤਾਂ ਉਹ ਸਾਰਾ ਪੈਸਾ ਤੁਸੀਂ ਲੋਕ ਦਿੰਦੇ ਹੋ। ਇਸੇ ਤਰ੍ਹਾਂ ਤੁਸੀਂ ਮੋਟਰਸਾਈਕਲ ਲੈਂਦੇ ਆ, ਜੇ ਲੱਖ ਰੁਪਏ ਦਾ ਕਿਸ਼ਤਾਂ ਤੇ ਲਵੋ, ਵਿਆਜ ਪਾ ਕੇ ਡੂਢ ਲੱਖ ਦਾ ਹੋ ਜਾਂਦਾ, ਉਹਦੇ ਵਿੱਚੋਂ ਸਰਕਾਰ ਚਾਲੀ ਹਜ਼ਾਰ ਰੁਪਇਆ ਲੈ ਜਾਂਦੀ ਹੈ।
ਇੱਕ ਗਰੁੱਪ ਫੋਟੋ ਬਣਾਉਣੀ ਹੈ, ਅਖਬਾਰ 'ਚ ਦੇਣੀ ਹੈ, ਪੂਰਾ ਜਰਨਲਿਸਟ ਨੂੰ ਬੁਲਾਓ।
ਤੁਹਾਡੇ ਆ ਬੱਚੇ ਜਿਹੜੇ ਪੈਦਾ ਹੋਏ ਨੇ, ਇਹਨਾਂ ਦਾ ਜਨਮ ਦਾ ਸਰਟੀਫਿਕੇਟ ਜਿਹੜਾ ਡੂਢ ਰੁਪਏ ਦਾ, ਸਰਕਾਰ ਤੁਹਾਡੇ ਤੋਂ ਡੇਢ ਸੌ ਰੁਪਇਆ ਲੈਂਦੀ ਹੈ। ਮਰਨ ਦਾ ਸਰਟੀਫਿਕੇਟ ਜਿਹੜਾ ਡੂਢ ਰੁਪਏ ਦਾ, ਸਰਕਾਰ ਤੁਹਾਡੇ ਤੋਂ ਡੂਢ ਸੌ ਰੁਪਇਆ ਲੈਂਦੀ ਹੈ।
ਇੱਕ ਦੋ ਕੁ ਮਿੰਟ ਅੱਗੇ ਕਰ ਲਾ।
ਖੰਡ ਤੇ, ਚਾਹ ਤੇ, ਸਾਬਣ ਤੇ, ਤੇਲ ਤੇ, ਸ਼ੈਂਪੂ ਤੇ, ਮਰਨ ਲੱਗੇ ਬੰਦੇ ਦੇ ਪਾਏ ਜਾਣ ਵਾਲੇ ਕਫਨ ਤੇ ਸਰਕਾਰ ਤੁਹਾਡੇ ਤੋਂ ਟੈਕਸ ਲੈਂਦੀ ਹੈ। ਸਿਰ ਦੁਖਤੇ ਦੀ ਬਿਮਾਰੀ, ਬੁਖਾਰ ਦੀ ਗੋਲੀ, ਉਹਦੇ ਤੇ ਟੈਕਸ ਲੈਂਦੀ ਹੈ। ਸੋ ਸਾਡੀ ਲੜਾਈ ਸਰਕਾਰਾਂ ਦੇ ਨਾਲ ਹੈ।
ਇੱਧਰ ਨੂੰ ਹੋਵੋ ਮਾੜਾ ਜਿਹਾ, ਇੱਕ ਜੁਆਇੰਟ ਫੋਟੋ ਬਣਾਉਣੀ ਅਖਬਾਰ 'ਚ ਦੇਣ ਵਾਲੀ।
ਆਪਾਂ ਟੈਕਸ ਦੇ ਸਕਦੇ ਹਾਂ, ਪਰ ਆਪਾਂ ਸੜਕ ਨਹੀਂ ਬਣਾ ਸਕਦੇ।
ਥੋੜਾ
ਆਪਾਂ ਟੈਕਸ ਦੇ ਸਕਦੇ ਹਾਂ, ਆਪਾਂ ਹਸਪਤਾਲ ਨਹੀਂ ਬਣਾ ਸਕਦੇ।
ਅਮਰਜੀਤ, ਥੋੜਾ ਥੋੜਾ ਪਿੱਛੇ ਕਰੋ, ਇੱਕ ਗਰੁੱਪ ਫੋਟੋ ਬਣਾਉਣੀ ਤੁਹਾਡੇ ਚ
ਆਪਾਂ ਟੈਕਸ ਦੇ ਸਕਦੇ ਹਾਂ, ਆਪਾਂ ਸਕੂਲ ਨਹੀਂ ਬਣਾ ਸਕਦੇ, ਸਕੂਲ 'ਚ ਅਧਿਆਪਕ ਨਹੀਂ ਰੱਖ ਸਕਦੇ। ਸੋ ਸਾਡੀ ਕਮਾਈ ਦਾ ਅੱਧ ਲੈਣ ਵਾਲੀ ਸਰਕਾਰ ਦੀ ਜ਼ਿੰਮੇਵਾਰੀ ਹੈ, ਉਹ ਸਾਨੂੰ ਮਕਾਨ ਬਣਾ ਕੇ ਦੇਵੇ, ਉਹ ਸਾਡੇ ਬੱਚਿਆਂ ਨੂੰ ਪੜ੍ਹਾਈ ਦੇਵੇ, ਉਹ ਸਾਡੇ ਬੱਚਿਆਂ ਦੇ ਲਈ ਰੁਜ਼ਗਾਰ ਪੈਦਾ ਕਰੇ। ਇਹ ਜ਼ਿੰਮੇਵਾਰੀ ਸਰਕਾਰ ਦੀ ਹੈ। ਕੀ ਇਹ ਤੁਹਾਨੂੰ ਸਾਰਾ ਕੁਝ ਮਿਲਦਾ ਹੈ? ਅਸੀਂ ਜਾਤਾਂ ਦੀ, ਧਰਮਾਂ ਦੀ ਤੇ ਜਮਾਤਾਂ ਦੀ ਲੜਾਈ ਦੇ ਵਿੱਚ ਵੰਡੇ ਗਏ ਹਾਂ। ਇਹ ਲੜਾਈ ਜਾਤਾਂ ਦੀ, ਧਰਮਾਂ ਦੀ, ਜਮਾਤਾਂ ਦੀ ਨਹੀਂ ਹੈ। ਇਹ ਲੜਾਈ ਕੇਵਲ ਲੁੱਟੇ ਜਾਣ ਵਾਲੇ ਲੋਕਾਂ ਦੀ ਅਤੇ ਲਟੇਰਿਆਂ ਦੀ ਲੜਾਈ ਹੈ। ਲਟੇਰਿਆਂ ਦੀ ਗਿਣਤੀ ਹਜ਼ਾਰਾਂ ਵਿੱਚ ਹੈ ਤੇ ਅਸੀਂ ਸਾਰੇ ਦੁੱਖ ਭੋਗ ਰਹੇ ਲੋਕਾਂ ਦੀ ਗਿਣਤੀ ਕਰੋੜਾਂ ਦੇ ਵਿੱਚ ਹੈ। ਸੋ ਜਿੰਨਾ ਚਿਰ ਅਸੀਂ ਜਾਗਾਂਗੇ ਨਹੀਂ, ਇਹ ਲੁੱਟਣ ਵਾਲੇ ਲੋਕ ਸਾਨੂੰ ਤੇ ਸਾਡੇ ਜਵਾਕਾਂ ਨੂੰ ਵੇਚ ਕੇ ਖਾ ਜਾਣਗੇ, ਸਾਡਾ ਖੂਨ ਪਸੀਨਾ, ਸਾਡਾ ਮੁੜਕਾ ਖਾ ਜਾਣਗੇ, ਸਾਡੀਆਂ ਜ਼ਿੰਦਗੀਆਂ, ਸਾਡੀਆਂ ਪੁਸ਼ਤਾਂ ਖਾ ਜਾਣਗੇ। ਇਹ ਕਮੀਨੇ ਲੋਕ, ਇਹਨਾਂ ਦੇ ਨਾਲ ਲੜਨ ਦੇ ਲਈ ਸਾਨੂੰ ਇਕੱਠੇ ਹੋਣਾ ਪਏਗਾ। ਇਹ ਭਾਵੇਂ ਆਮ ਆਦਮੀ ਪਾਰਟੀ ਹੈ, ਭਾਵੇਂ ਭਾਜਪਾ ਹੈ, ਭਾਵੇਂ ਅਕਾਲੀ ਦਲ ਤੇ ਕਾਂਗਰਸ ਹੈ, ਇਹ ਸਾਰੇ ਲੋਟੂ ਟੋਲੇ ਤੇ ਲੋਟੂ ਮਾਫੀਏ ਇਕੱਠੇ ਹੋਏ ਆ। ਤੁਹਾਨੂੰ ਆਮ ਲੋਕਾਂ ਨੂੰ ਰਲ ਕੇ ਆਪਦਾ ਰਾਜ ਪ੍ਰਬੰਧ ਖੁਦ ਉਸਾਰਨਾ ਪਏਗਾ। ਸੋ ਮੈਂ ਅੱਜ ਇੱਥੇ ਇਸ ਕਰਕੇ ਆਇਆ, ਮੈਂ ਬਠਿੰਡੇ ਜਾ ਰਿਹਾ ਸੀ ਕਿਉਂਕਿ ਆਪਾਂ ਪਿਛਲੇ ਦਿਨ ਉੱਥੇ ਮੀਟਿੰਗ ਕੀਤੀ ਸੀ। ਮੈਨੂੰ ਦੁੱਖ ਹੈ ਕਿ ਉੱਥੇ ਤੁਸੀਂ ਪੰਜਾਹ ਜਾਣੇ ਸੀ, ਅੱਜ ਤੁਹਾਡੀ ਗਿਣਤੀ ਸੌ ਤੋਂ ਵੱਧ ਨਹੀਂ। ਇਸ ਗੱਲ 'ਚ ਕੋਈ ਸ਼ੱਕ ਨਹੀਂ ਕਿ ਤੁਹਾਡੇ ਘਰ ਦੇ ਤੁਸੀਂ ਰੋਜ਼ ਖੂਹ ਪੁੱਟਣਾ ਹੈ ਤੇ ਉਸੇ ਤੋਂ ਪਾਣੀ ਪੀਣਾ ਹੈ। ਉਹ ਕੋਈ ਦਿਹਾੜੀ ਗਏ ਹੋਣਗੇ, ਕੋਈ ਰਕਸ਼ਾ ਲੈ ਕੇ ਗਿਆ ਹੋਏਗਾ, ਕੋਈ ਕਬਾੜ ਇਕੱਠਾ ਕਰ ਰਿਹਾ ਹੋਏਗਾ, ਕੋਈ ਕਿਸੇ ਸ਼ਾਹ ਦੇ ਨਾਲ ਦੁਕਾਨ ਤੇ ਲੱਗਾ ਹੋਏਗਾ। ਮੈਂ ਤੁਹਾਨੂੰ ਵਧਾਈ ਦਿੰਦਾ ਕਿ ਤੁਸੀਂ ਇੰਨੇ ਜਾਣੇ ਇਕੱਠੇ ਹੋਏ, ਪਰ ਚਿੰਤਾ ਨਾ ਕਰਿਓ, ਇਹ ਲੜਾਈ ਪੰਜਾਬ ਦੇ ਹਰ ਕੋਨੇ 'ਚ ਹੋਏਗੀ। ਪਿਛਲੇ ਦਿਨਾਂ ਦੇ ਵਿੱਚ ਤਿੰਨ ਦਿਨ ਪਹਿਲਾਂ ਆਪਾਂ ਮੁੱਦਕੀ 'ਚ ਬਹੁਤ ਵੱਡਾ ਇਕੱਠ ਕੀਤਾ ਸੀ, ਅੱਜ ਇੱਥੇ ਹੋਇਆ। ਦੋ ਦਿਨ ਪਹਿਲਾਂ ਫਰੀਦਕੋਟ ਕੀਤਾ ਸੀ, ਅੱਜ ਮੈਂ ਬਠਿੰਡੇ ਜਾ ਕੇ ਇਸੇ ਤਰ੍ਹਾਂ ਲੋਕਾਂ ਨੂੰ ਲਾਮਬੰਦ ਕਰਨਾ ਹੈ। ਅਸੀਂ ਚੰਡੀਗੜ੍ਹ ਸਰਹੱਦ ਦੇ ਉੱਤੇ ਕੌਮੀ ਇਨਸਾਫ ਮੋਰਚਾ ਲਾਇਆ, ਉੱਥੇ ਪੰਜਾਹ ਪੰਜਾਹ ਹਜ਼ਾਰ ਲੋਕਾਂ ਦੇ ਇਕੱਠ ਹੋਏ ਨੇ। ਬੰਦੀ ਸਿੰਘ ਜਿਨ੍ਹਾਂ ਨੂੰ ਵੀਹ ਸਾਲ ਦੀ ਸਜ਼ਾ ਹੋਣ ਤੋਂ ਬਾਅਦ ਛੱਡ ਦੇਣਾ ਸੀ, ਅੱਜ ਤੀਹ ਤੀਹ ਸਾਲ ਹੋ ਗਏ ਉਹ ਜੇਲ੍ਹਾਂ ਦੇ ਵਿੱਚ ਬੈਠੇ ਨੇ। ਸੋ ਇਹ ਸਮੁੱਚੀ ਲੜਾਈ ਸਾਨੂੰ ਜਾਤਾਂ ਤੇ ਧਰਮਾਂ ਤੇ ਜਮਾਤਾਂ 'ਚ, ਕਿਸਾਨ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਬੈਠੇ ਆ, ਤੁਹਾਡੇ ਕੋਲੇ ਪੈਸਾ ਨਹੀਂ, ਤੁਸੀਂ ਦੂਰ ਜਾ ਕੇ ਲੜਾਈ ਨਹੀਂ ਲੜ ਸਕਦੇ, ਪਰ ਕਿਸਾਨਾਂ ਤੇ ਮਜ਼ਦੂਰਾਂ ਨੂੰ ਇਕੱਠਾ ਹੋਣਾ ਪਏਗਾ। ਅੱਜ ਕਿਸਾਨ ਇਹ ਸਮਝੇ ਕਿ ਮੈਨੂੰ ਤਾਂ ਮੇਰੀ ਫਸਲ ਦਾ ਪੂਰਾ ਮੁੱਲ ਮਿਲ ਜਾਵੇ, ਪਰ ਮਜ਼ਦੂਰ ਨੂੰ ਪੂਰੀ ਦਿਹਾੜੀ ਨਾ ਮਿਲੇ, ਤਾਂ ਇਹ ਲੜਾਈ ਕਦੇ ਨਹੀਂ ਜਿੱਤੀ ਜਾ ਸਕੇਗੀ। ਅੱਜ ਸੱਤ ਸੌ ਰੁਪਇਆ ਦਿਹਾੜੀ ਤੋਂ ਘੱਟ ਘਰ ਦਾ ਚੁੱਲ੍ਹਾ ਠੀਕ ਢੰਗ ਦੇ ਨਾਲ ਨਹੀਂ ਚੱਲ ਸਕਦਾ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਮਨਰੇਗਾ ਦੀ ਦਿਹਾੜੀ ਸੱਤ ਸੌ ਰੁਪਏ ਹੋਣੀ ਚਾਹੀਦੀ ਹੈ ਅਤੇ ਜਿਹੜੇ ਪਲੰਬਰ, ਮਿਸਤਰੀ, ਡਰਾਈਵਰ, ਇਹਨਾਂ ਨੂੰ ਘੱਟੋ ਘੱਟ ਹਜ਼ਾਰ ਰੁਪਇਆ ਇੱਕ ਦਿਨ ਦਾ ਮਿਲਣਾ ਚਾਹੀਦਾ ਹੈ। ਪਹਿਲਾਂ ਸਰਕਾਰ ਦੇਣਾ ਸ਼ੁਰੂ ਕਰੇ। ਆ ਮੈਂ ਪਿਛਲੇ ਝੋਨੇ 'ਚ ਵੇਖਿਆ, ਡੀਲਾ ਕੱਢਣ ਵਾਸਤੇ ਕਿਸਾਨ ਸਾਢੇ ਤਿੰਨ ਸੌ ਰੁਪਇਆ ਦੀ ਦਿਹਾੜੀ ਦਿੰਦੇ ਰਹੇ ਆ। ਸੋ ਕਿਸਾਨ ਨਹੀਂ ਭੱਜੇਗਾ, ਇਹ ਸਰਕਾਰਾਂ ਆਪਸ ਦੇ ਵਿੱਚ ਲੜਾ ਕੇ ਸਾਨੂੰ ਇੱਕ ਦੂਜੇ ਤੋਂ ਦੂਰ ਕਰਦੀਆਂ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਚਿੰਤਾ ਨਾ ਕਰਿਓ, ਮੇਰੇ ਵਰਗੇ ਪੰਜਾਹ ਜਾਣੇ ਲੱਗੇ ਹੋਏ ਆ। ਪਰਮਾਤਮਾ ਨੇ ਸਾਨੂੰ ਰੋਟੀ ਜੋਗੇ ਕਰ ਦਿੱਤਾ। ਮੈਂ ਸਰਕਾਰੀ ਨੌਕਰੀ ਦਸ ਸਾਲ ਰਹਿੰਦਿਆਂ ਛੱਡ ਦਿੱਤੀ ਹੈ। ਮੇਰੇ ਕੁਝ ਹੋਰ ਸਾਥੀ ਵੀ ਨੇ ਜਿਨ੍ਹਾਂ ਨੇ ਨੌਕਰੀ ਛੱਡੀ ਹੈ, ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਇਸੇ ਧਰਤੀ ਤੇ ਰੱਖਣਾ ਚਾਹੁੰਦੇ ਹਾਂ, ਅਸੀਂ ਵਿਦੇਸ਼ਾਂ 'ਚ ਨਹੀਂ ਭੇਜਣਾ ਚਾਹੁੰਦੇ। ਅੱਜ ਇੱਥੇ ਸਰਕਾਰਾਂ ਨੇ ਸਾਡੇ ਪੁੱਤਾਂ ਨੂੰ ਨਸ਼ੇੜੀ ਬਣਾ ਦਿੱਤਾ ਹੈ, ਉਹਨਾਂ ਦੇ ਹੱਥਾਂ 'ਚ ਪਿਸਤੌਲਾਂ ਫੜਾ ਦਿੱਤੀਆਂ। ਅੱਜ ਗੈਂਗਸਟਰਵਾਦ ਆਪਾਂ ਇੱਥੋਂ ਲੈ ਕੇ ਸ਼ਹਿਰ ਤੱਕ ਰਾਤ ਨੂੰ ਨਹੀਂ ਜਾ ਸਕਦੇ, ਤੁਹਾਡੀ ਜੇਬ 'ਚ ਸੌ, ਦੋ ਸੌ, ਪੰਜ ਸੌ ਰੁਪਈਆ ਵੀ ਖੋਹ ਲਿਆ ਜਾਂਦਾ ਹੈ। ਸੋ ਇਹ ਸਾਰਾ ਕੁਝ ਇਹਨਾਂ ਸਰਕਾਰਾਂ ਦਾ ਵਰਤਾਰਾ ਹੈ। ਇਹ ਨਸ਼ਾ ਸਰਕਾਰਾਂ ਤੇ ਪੁਲਿਸ ਦੇ ਅਫਸਰ ਮਿਲ ਕੇ ਵੇਚਦੇ ਨੇ, ਲੀਡਰਾਂ ਦਾ ਉਹਨਾਂ 'ਚ ਹਿੱਸਾ ਹੈ। ਸੋ ਸਾਡੇ ਕੋਲੋਂ ਸਾਡੀਆਂ ਜੇਬਾਂ 'ਚੋਂ ਪੈਸੇ ਕੱਢਣ ਲਈ, ਇੱਥੋਂ ਦਾ ਮਾਹੌਲ ਖਰਾਬ ਕਰਨ ਲਈ, ਲੋਕਾਂ ਨੂੰ ਸਮਝ ਹੀ ਨਾ ਆਵੇ ਕਿ ਸਾਡੇ ਨਾਲ ਕੀ ਹੋ ਰਿਹਾ ਹੈ। ਅਖੀਰ ਤੇ ਮੈਂ ਤੁਹਾਨੂੰ ਕੇਵਲ ਇੱਕ ਗੱਲ ਕਹਿ ਕੇ ਆਪਣੀ ਗੱਲ ਖਤਮ ਕਰਾਂਗਾ। ਇੱਥੋਂ ਤੁਹਾਡੇ ਤੋਂ ਅੱਠ ਦਸ ਕਿਲੋਮੀਟਰ ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਰਾਜਗੁਰੂ, ਸੁਖਦੇਵ, ਉਹਨਾਂ ਦੀਆਂ ਤਸਵੀਰਾਂ।